ਪੰਜ ਮੈਂਬਰੀ ਕਮੇਟੀ ਔਰ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਔਰ ਸਭ ਤੋਂ ਅਹਿਮ ਅਕਾਲੀ ਦਲ ਦੀ ਰੀੜ੍ਹ ਦੀ ਹੱਡੀ ਜ਼ਿਲ੍ਹਾ ਫਤਿਹਗੜ੍ਹ ਦੇ ਵਰਕਰ ਸਾਹਿਬਾਨ, ਜਿਨ੍ਹਾਂ ਨੇ ਇੱਥੇ ਵਿਸ਼ਾਲ ਇਕੱਠ ਕੀਤਾ, ਮੈਂ ਸਾਰਿਆਂ ਨੂੰ ਜੀ ਆਇਆਂ ਆਖਦਾ। ਤੇ ਇਸ ਮੌਕੇ ਦੇ ਉੱਤੇ ਮੈਂ ਸਮਝਦਾ ਮੈਂ ਦੇਣ ਨਹੀਂ ਦੇ ਸਕਦਾ ਫਤਿਹਗੜ੍ਹ ਸਾਹਿਬ ਦੀ ਸੰਗਤ ਦਾ, ਜਿਨ੍ਹਾਂ ਨੇ ਇੱਥੇ ਵਿਸ਼ਾਲ ਇਕੱਠ ਕੀਤਾ ਔਰ ਸਾਡੇ ਛੋਟੇ ਜਿਹੇ ਬੁਲਾਰੇ ਦੇ ਉੱਤੇ ਇੱਥੇ ਆ ਕੇ ਇੰਨੀ ਵੱਡੀ ਸੰਗਤ ਆ ਕੇ ਇਕੱਠ ਕੀਤਾ। ਜਿਹੜੀ ਫਤਿਹਗੜ੍ਹ ਸਾਹਿਬ ਦੀ ਧਰਤੀ ਆ, ਇਹ ਵਿਲੱਖਣ ਧਰਤੀ ਆ। ਇਸ ਧਰਤੀ ਦੇ ਉੱਤੇ ਮਹਾਨ ਸ਼ਹੀਦ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰੀ ਜੀ ਦਾ ਲਹੂ ਡੁੱਲ੍ਹਿਆ। ਇਸ ਸਥਾਨ ਦੇ ਉੱਤੇ ਐਡੀਆਂ ਵੱਡੀਆਂ ਕੁਰਬਾਨੀਆਂ ਹੋਈਆਂ ਜਿਨ੍ਹਾਂ ਦਾ ਆਪਾਂ ਮੁੱਲ ਨਹੀਂ ਦੇ ਸਕਦੇ। ਔਰ ਇੱਥੇ ਇੱਕ ਗੱਲ ਹੋਰ ਵੀ ਆ ਵੀ ਜਿੱਥੇ ਕੁਰਬਾਨੀਆਂ ਹੋਈਆਂ, ਨਾਲ ਹਾਅ ਦਾ ਨਾਅਰਾ ਵੀ ਮਾਰਨ ਵਾਲੇ ਨਵਾਬ ਸ਼ੇਰ ਮੁਹੰਮਦ ਖਾਨ, ਉਹਨਾਂ ਦੀ ਵੀ ਆਪਾਂ ਨੂੰ ਯਾਦ ਰੱਖਣੀ ਚਾਹੀਦੀ ਆ। ਤੇ ਇਸ ਮੌਕੇ ਦੇ ਉੱਤੇ ਜਿੱਥੇ ਮੈਂ ਧੰਨਵਾਦ ਕਰਦਾ ਸੀਨੀਅਰ ਲੀਡਰਸ਼ਿਪ ਦਾ, ਜਿਨ੍ਹਾਂ ਨੇ ਇੱਥੇ ਆ ਕੇ ਸੰਗਤ ਦੇ ਦਰਸ਼ਨ ਕਰਨੇ ਨੇ, ਨਾਲ ਹੀ ਮੈਂ ਦੱਸਣਾ ਚਾਹੁੰਦਾ ਵੀ ਇਹ ਸਥਾਨ ਤੋਂ ਬਾਅਦ, ਦਸ਼ਮੇਸ਼ ਪਿਤਾ ਦੇ ਜਾਣ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਵਜੀਦ ਖਾਨ ਦੀ ਇੱਥੇ ਘੋੜਿਆਂ ਦੇ ਟਾਪਾਂ ਦੇ ਹੇਠ ਮਾਰ ਕੇ ਉਹਨੂੰ ਸ਼ਹੀਦ ਮਾਰ ਦਿੱਤਾ ਅਤੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਤੀ। ਤੁਸੀਂ ਇਸ ਚੀਜ਼ ਨੂੰ ਦੇਖੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਦੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਹਲੀਮੀ ਰਾਜ ਸਥਾਪਿਤ ਕੀਤਾ, 50 ਸਾਲ ਰਾਜ ਕੀਤਾ ਔਰ ਸਿੱਖ ਰਾਜ ਦੀ ਸਥਾਪਨਾ ਹੋਈ, ਜਿਹੜਾ ਕਿ ਕੌਮ ਦੀ ਅਗਵਾਈ ਕਰਦਾ ਰਿਹਾ ਔਰ ਬਹੁਤ ਬੁਲੰਦੀਆਂ ਤੇ ਸਿੱਖ ਰਾਜ ਚਲਿਆ ਗਿਆ। ਪਰ ਹੋਇਆ ਕਿ ਡੋਗਰਿਆਂ ਨੇ ਉਦੋਂ ਬਾਅਦ ਉਹਨਾਂ ਦੇ ਪਰਿਵਾਰ ਦੇ ਜੀਆਂ ਨੂੰ ਧੋਖਾ ਦਿੱਤਾ ਔਰ ਸਿੱਖ ਰਾਜ ਸਦਾ ਲਈ ਖੁੱਸ ਗਿਆ। ਉਦੋਂ ਬਾਅਦ ਅੰਗਰੇਜ਼ਾਂ ਦਾ ਰਾਜ ਆਇਆ। ਅੰਗਰੇਜ਼ਾਂ ਦੇ ਰਾਜ ਦੇ ਵਿੱਚ ਵੀ ਸਿੱਖ ਕੌਮ ਰੁਲਦੀ ਰਹੀ ਔਰ ਹੁਣ ਤੱਕ ਮੈਂ ਸਮਝਦਾ ਰੁਲਦੀ ਹੋ ਰਹੀ ਆ। 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇੱਕ ਹੁਕਮਨਾਮਾ ਜਾਰੀ ਹੋਇਆ ਹੈ, ਜਿਹਦੇ ਨਾਲ ਮੈਂ ਕਹਿੰਦਾ ਕੌਮ ਨਵੇਂ ਸਿਰਿਓਂ ਸਿਰਜੀ ਜਾ ਸਕਦੀ ਆ। ਆਪਾਂ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਮੰਨਦੇ ਹਾਂ ਔਰ ਅਕਾਲ ਤਖਤ ਤੋਂ ਉੱਤੇ ਆਪਣੇ ਲਈ ਕੋਈ ਚੀਜ਼ ਨਹੀਂ ਹੈਗੀ। ਜੇ ਆਪਾਂ ਸਾਰੇ ਜੁੜ ਕੇ ਸ਼੍ਰੋਮਣੀ ਅਕਾਲੀ ਦਲ ਦੀ ਰੀੜ੍ਹ ਦੀ ਹੱਡੀ ਜਿਹੜੇ ਤੁਸੀਂ ਵਰਕਰ ਸਾਹਿਬਾਨ ਹੋ, ਤੁਸੀਂ ਨਾਲ ਲੱਗ ਕੇ ਇੱਕ ਨਵੇਂ ਅਕਾਲੀ ਦਲ ਦੀ ਸਿਰਜਣਾ ਕਰੋ। ਜਿਹੜੀ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਆ, ਉਹਨਾਂ ਦੇ ਅਨੁਸਾਰ ਆਪਾਂ ਚੱਲਦੇ ਹੋਏ ਇੱਕ ਨਵਾਂ ਅਕਾਲੀ ਦਲ ਬਣਾਈਏ, ਜਿਹੜਾ ਕਿ ਕੌਮ ਦੀ ਅਗਵਾਈ ਕਰ ਸਕੇ ਔਰ ਪੰਜਾਬ ਔਰ ਪੰਥ ਦੀ ਲੜਾਈ ਲੜ ਸਕੇ। ਇਸ ਲਈ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ।
ਮੇਰੀ ਆਪਦੀ ਮਨੋਂ ਇੱਛਾ ਵੀ ਇੱਕ ਅਕਾਲੀ ਦਲ ਜਿਹੜਾ ਆਪਾਂ ਨਵਾਂ ਬਣਾਉਣਾ ਚਾਹੁੰਦੇ ਆ, ਉਹਦੀ ਸਿਰਜਣਾ ਇਸ ਪ੍ਰਕਾਰ ਹੋਵੇ ਜਿੱਥੇ ਵਰਕਰ ਦੀ ਕਦਰ ਹੋਵੇ ਔਰ ਲੀਡਰ ਸਾਹਿਬਾਨ ਜਿਹੜੇ ਨੇ ਉਹ ਉਹਨਾਂ ਨੂੰ ਇਸ ਤਰੀਕੇ ਨਾਲ ਗਾਈਡ ਕਰਨ ਕਿ ਜਿਹੜੀ ਪੰਜਾਬ ਦੀ ਔਰ ਸਿੱਖਾਂ ਦੀ ਜਿਹੜੀ ਅੱਜ ਦੀ ਡੇਟ ਦੇ ਵਿੱਚ ਬੁਰੀ ਦੁਰਦਸ਼ਾ ਹੋਈ ਵੀ ਆ, ਉਹਦੇ ਚੋਂ ਆਪਾਂ ਨਿਕਲ ਜਾਈਏ ਔਰ ਕੌਮ ਚੜ੍ਹਦੀ ਕਲਾ 'ਚ ਰਵੇ। ਜਿੱਥੇ ਆਪਾਂ ਚਾਹੁੰਦੇ ਆ ਵੀ ਅਕਾਲੀ ਦਲ ਦੀ ਸਿਰਜਣਾ ਹੋਵੇ, ਉੱਥੇ ਇਹ ਨਹੀਂ ਹੈਗਾ ਵੀ ਆਪਾਂ ਸਾਰੀ ਕੌਮ ਨੂੰ ਨਾਲ ਲੈ ਕੇ ਚੱਲਣਾ, ਸਾਰੇ ਵਰਗ ਨਾਲ ਲੈ ਕੇ ਚੱਲਣੇ ਨੇ। ਇਹ ਪੰਜਾਬ ਇਕੱਲੇ ਸਿੱਖਾਂ ਦਾ ਨਹੀਂ ਹੈਗਾ, ਸਾਰੀਆਂ ਕੌਮਾਂ ਦਾ। ਪਰ ਪੰਜਾਬ ਦੀ ਲੜਾਈ ਜੇ ਲੜਾਂਗੇ ਤਾਂ ਹੀ ਦੇਸ਼ ਦੀ ਲੜਾਈ ਲੜ ਹੋਊਗੀ। ਦੇਸ਼ ਤਰੱਕੀ ਦੇ ਰਾਹ ਤੇ ਤਾਂ ਹੀ ਜਾ ਸਕਦਾ ਜੇ ਆਪਾਂ ਪੰਜਾਬ ਪਹਿਲਾਂ ਤੋਂ ਮੁੱਢਲੀ ਰਿਹਾ ਔਰ ਮੋਢੀ ਹੀ ਆਪਾਂ ਬਣਾਉਣਾ ਚਾਹੁੰਦੇ ਹਾਂ। ਜਿਹੜੀਆਂ ਪਿਛਲੀਆਂ ਸਰਕਾਰਾਂ ਨੇ, ਸ਼੍ਰੋਮਣੀ ਅਕਾਲੀ ਦਲ ਨੇ, ਹੋਰ ਪਾਰਟੀਆਂ ਨੇ ਜੋ ਇੱਥੇ ਸਿੱਖੀ ਦਾ ਔਰ ਪੰਜਾਬ ਦਾ ਘਾਣ ਕੀਤਾ, ਉਹਨੂੰ ਠੱਲ ਪਾਉਣ ਲਈ ਇੱਥੇ ਆ ਪੰਜ ਮੈਂਬਰੀ ਕਮੇਟੀ ਆਈ ਆ, ਸੀਨੀਅਰ ਲੀਡਰਸ਼ਿਪ ਪਹੁੰਚੀ ਆ। ਪੰਜ ਮੈਂਬਰੀ ਕਮੇਟੀ ਦੇ ਵਿੱਚ ਜਿਹੜੇ ਬਹੁਤ ਹੀ ਸਤਿਕਾਰਯੋਗ ਬੀਬੀ ਸਤਵੰਤ ਕੌਰ ਜੀ ਨੇ, ਵਡਾਲਾ ਸਾਹਿਬ ਨੇ, ਸਰਦਾਰ ਇਕਬਾਲ ਸਿੰਘ ਝੂੰਦਾ ਨੇ, ਸੰਤਾ ਸਿੰਘ ਜੀ ਉਮੈਦਪੁਰੀ ਨੇ, ਤੇ ਇਹਨਾਂ ਦੀ ਅਗਵਾਈ ਦੇ ਵਿੱਚ ਆਪਾਂ ਚੱਲਦੇ ਹੋਏ ਜੇ ਆਪਾਂ ਸਹੀ ਅਕਾਲੀ ਦਲ ਬਣਾ ਲੈਂਦੇ ਆ ਤਾਂ ਮੈਂ ਸਮਝਦਾ ਵੀ ਕੌਮ ਦੀ ਔਰ ਦੇਸ਼ ਦੀ, ਪੰਜਾਬ ਦਾ ਬਚਤ ਹੋ ਜੂਗੀ। ਔਰ ਆਪਾਂ ਸਾਰੇ ਇਸ ਚੀਜ਼ ਨੂੰ ਆਪਾਂ ਜੇ ਇਕੱਠੇ ਹੋ ਕੇ ਚੱਲਾਂਗੇ ਤਾਂ ਮੈਂ ਸਮਝਦਾ ਕੋਈ ਦਿਨ ਦੂਰ ਨਹੀਂ ਜਿੱਦਣ ਪੰਜਾਬ ਦੇ ਵਿੱਚ ਇੱਕ ਸੁਨਹਿਰੀ ਮੌਕਾ ਆਊਗਾ, ਇੱਕ ਇਹੋ ਜਿਹੀ ਕੌਮ ਦਾ ਔਰ ਅਗਵਾਈ ਹੋਊਗੀ, ਜਿਹੜੀ ਲੀਡਰਸ਼ਿਪ ਜਿਹੜੀ ਅਗਵਾਈ ਕਰੇਗੀ ਉਹ ਇਸ ਤਰੀਕੇ ਨਾਲ ਲੀਡ ਕਰੇ ਜਿਹੜੇ ਕਿ ਸਾਰੀ ਪੰਜਾਬ ਦੀ ਚੜ੍ਹਦੀ ਕਲਾ ਲਈ ਕੰਮ ਕਰੇ। ਸੋ ਬਹੁਤਾ ਸਮਾਂ ਨਾ ਲੈਂਦਾ।